ਚੇਤ ਸਿੰਘ ਦੀ ਫੌਜ ਨੇ ਵੀ ਕਾਰਵਾਈ ਕੀਤੀ, ਪਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਅੱਗੇ ਉਹਦੀ ਫੌਜ ਟਿਕ ਨਾ ਸਕੀ। ਸੱਤ ਜੁਲਾਈ ਦਾ ਜੋ ਇਤਿਹਾਸ ਦਾ ਪੰਨਾ ਹੈ ਨਾ, ਉਹ ਮਹਾਰਾਜਾ ਰਣਜੀਤ ਸਿੰਘ ਦੀ ਬਹਾਦਰੀ ਦੇ ਨਾਲ ਜੁੜਿਆ ਹੋਇਆ ਹੈ। ਮਹਾਰਾਜਾ ਰਣਜੀਤ ਸਿੰਘ ਨੇ ਸੱਤ ਜੁਲਾਈ ਵਾਲੇ ਦਿਨ ਕੀ ਕੀਤਾ, ਕੀ ਘਟਨਾ ਸੱਤ ਜੁਲਾਈ ਨੂੰ ਵਰਤੀ ਹੈ, ਇਹ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਜੁਲਾਈ ਵਾਲੀ ਵੀਡੀਓ ਦੇ ਵਿੱਚ ਆਪਾਂ ਨੇ ਗੱਲ ਕੀਤੀ ਸੀ ਕਿ ਚੇਤ ਸਿੰਘ ਦੀ ਜੋ ਜੀਵਨ ਦੀ ਲੀਲਾ ਸੀਗੀ ਜਾਂ ਉਹਦਾ ਜੀਵਨ ਵਰਤਾਂਤ ਸੀਗਾ, ਜੋ ਉਹਦਾ ਰਵੱਈਆ ਸੀਗਾ, ਉਹਦੇ ਕੋਲੋਂ ਦੁਖੀ ਹੋ ਕੇ ਲਾਹੌਰ ਦੇ ਆਗੂਆਂ ਨੇ, ਅਮੀਰ ਲੋਕਾਂ ਨੇ ਰਣਜੀਤ ਸਿੰਘ ਗੁੱਜਰਾਂਵਾਲ ਨੂੰ ਚਿੱਠੀ ਲਿਖੀ ਕਿ ਤੂੰ ਸਾਡੇ ਆ ਕੇ ਲਾਹੌਰ ਤੇ ਕਾਬਜ਼ ਹੋ। ਰਣਜੀਤ ਸਿੰਘ ਗੁੱਜਰਾਂਵਾਲ ਨੇ ਆਪਣੀ ਸੱਸ ਸਦਾ ਕੌਰ ਨੂੰ ਨਾਲ ਲਿਆ ਤੇ ਪੰਜ ਜੁਲਾਈ ਲਾਹੌਰ ਤੋਂ ਥੋੜ੍ਹੀ ਜਿਹੀ ਦੂਰੀ ਦੇ ਉੱਤੇ ਆ ਕੇ ਆਪਣੀ ਫੌਜ ਨੂੰ ਟਿਕਾ ਲਿਆ। ਇੱਕ ਦਿਨ ਮਹਾਰਾਜਾ ਰਣਜੀਤ ਸਿੰਘ ਉੱਥੇ ਰੁਕਦੇ ਆ ਤੇ ਸੱਤ ਜੁਲਾਈ ਨੂੰ ਸਵੇਰੇ, ਅੱਜ ਦੇ ਦਿਨ ਸੱਤ ਜੁਲਾਈ ਸਵੇਰੇ ਉਹ ਲਾਹੌਰ ਦੇ ਉੱਤੇ ਜਾ ਕੇ ਕਾਬਜ਼ ਹੋ ਜਾਂਦੇ ਆ। ਹੁਣ ਇਹ ਤਾਂ ਹੋ ਨਹੀਂ ਸਕਦਾ ਸੀਗਾ ਕਿ ਚੇਤ ਸਿੰਘ ਦੀ ਫੌਜ ਕੋਈ ਕਾਰਵਾਈ ਨਾ ਕਰੇ। ਚੇਤ ਸਿੰਘ ਦੀ ਫੌਜ ਨੇ ਵੀ ਕਾਰਵਾਈ ਕੀਤੀ, ਪਰ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਅੱਗੇ ਉਹਦੀ ਫੌਜ ਟਿਕ ਨਾ ਸਕੀ। ਚੇਤ ਸਿੰਘ ਨੇ ਆਪਣੀ ਹਾਰ ਕਬੂਲੀ ਤੇ ਮਹਾਰਾਜਾ ਰਣਜੀਤ ਸਿੰਘ ਨੇ ਚੇਤ ਸਿੰਘ ਨੂੰ ਥੋੜ੍ਹੀ ਜਿਹੀ ਜਗੀਰ ਦੇ ਕੇ ਉਹਨੂੰ ਉੱਥੋਂ ਭੇਜ ਦਿੱਤਾ ਕਿ ਤੂੰ ਚਲਾ ਜਾ ਇੱਥੋਂ, ਮਾਰਿਆ ਨਹੀਂ ਨਾ ਗ੍ਰਿਫਤਾਰ। ਪਰ ਇਹ ਗੱਲ ਸਾਡੇ ਇਤਿਹਾਸਕਾਰ ਗਲਤ ਮੰਨਦੇ ਆ ਕਿ ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਜਗੀਰ ਦੇ ਕੇ ਛੱਡਣਾ ਨਹੀਂ ਸੀ, ਕਿਉਂਕਿ ਜਗੀਰਦਾਰੀ ਸਿਸਟਮ ਤਾਂ ਬੰਦਾ ਸਿੰਘ ਬਹਾਦਰ ਨੇ ਖਤਮ ਕੀਤਾ ਸੀਗਾ, ਪਰ ਰਣਜੀਤ ਸਿੰਘ ਨੇ ਮੁੜ ਕੇ ਫੇਰ ਸ਼ੁਰੂ ਕਰ ਦਿੱਤਾ। ਹੁਣ ਚੇਤ ਸਿੰਘ ਜਗੀਰ ਲੈ ਕੇ ਚਲਾ ਤਾਂ ਗਿਆ, ਪਰ ਉਹ ਆਪਣੀ ਬੇਇੱਜ਼ਤੀ ਮਹਿਸੂਸ ਕਰਦਾ ਸੀਗਾ ਕਿ ਮੇਰੇ ਨਾਲ ਨਾ ਤਾਂ ਮੇਰੇ ਸ਼ਹਿਰ ਵਾਲਿਆਂ ਨੇ ਤੇ ਨਾ ਰਣਜੀਤ ਸਿੰਘ ਗੁੱਜਰਾਂਵਾਲ ਨੇ ਚੰਗਾ ਨਹੀਂ ਕੀਤਾ, ਮੈਂ ਇਸ ਗੱਲ ਦਾ ਬਦਲਾ ਲੈਣਾ ਜ਼ਰੂਰ ਹੈ। ਉਹ ਆਪਣੇ ਨਾਲ ਗੁਲਾਬ ਸਿੰਘ ਭੰਗੀ, ਸਾਹਿਬ ਸਿੰਘ ਭੰਗੀ, ਜੋਧ ਸਿੰਘ ਅਫਗਾਨ ਦੇ ਹਾਕਮਾਂ ਨੂੰ ਨਾਲ ਲੈ ਕੇ ਉਹਨੇ ਇੱਕ ਵੱਡੀ ਫੌਜ ਬਣਾ ਲਈ ਤੇ ਵੱਡੀ ਫੌਜ ਬਣਾ ਕੇ ਉਹਨੇ ਕਿਹਾ ਕਿ ਆਪਾਂ ਰਣਜੀਤ ਸਿੰਘ ਤੇ ਲਾਹੌਰ ਤੇ ਹਮਲਾ ਕਰਕੇ ਆਪਾਂ ਨੇ ਮੁੜ ਕੇ ਲਾਹੌਰ ਨੂੰ ਆਪਣੇ ਹੱਥ 'ਚ ਵਾਪਸ ਲੈਣਾ ਹੈ। ਭਸੀਨ ਪਿੰਡ ਦੀ ਜੂਹ ਦੇ ਉੱਤੇ ਆ ਕੇ ਇਹ ਆਪਣੀ ਫੌਜ ਨੂੰ ਬਿਠਾ ਲੈਂਦੇ ਆ, ਪਰ ਸਾਹਮਣੇ ਫੌਜ ਰਣਜੀਤ ਸਿੰਘ ਤੇ ਸਦਾ ਕੌਰ ਦੀ ਵੀ ਸੀਗੀ।
ਉਹ ਵੀ ਈਨ ਮੰਨਣ ਵਾਲੇ ਨਹੀਂ ਸੀ। ਹੁਣ ਥੋੜੀਆਂ ਮੋਟੀਆਂ ਝਪਟਾਂ ਹੁੰਦੀਆਂ ਤੇ ਥੋੜੀ ਮੋਟੀ ਝਪਟਾਂ 'ਚ ਕਦੇ ਸਿੱਖਾਂ ਦਾ ਨੁਕਸਾਨ ਹੋ ਜਾਂਦਾ, ਕਦੇ ਇਹਨਾਂ ਦਾ ਨੁਕਸਾਨ ਹੋ ਜਾਂਦਾ। ਗੁਲਾਬ ਸਿੰਘ ਭੰਗੀ ਉਹਨਾਂ ਨੇ ਸੋਚਿਆ ਕਿ ਜਿੰਨਾ ਟਾਈਮ ਆਪਾਂ ਕੋਈ ਵੱਡੀ ਜੰਗ ਨਹੀਂ ਲੜਦੇ, ਓਨਾ ਟਾਈਮ ਇਸ ਗੱਲ ਦਾ ਕੋਈ ਹੱਲ ਨਹੀਂ ਹੋਣ ਲੱਗਾ, ਸਾਨੂੰ ਜੰਗ ਵੱਡੀ ਲੜਨੀ ਪੈਣੀ ਹੈ। ਇਸ ਭਸੀਨ ਪਿੰਡ ਦੀ ਜੂਹ ਦੇ ਉੱਤੇ ਬੈਠੇ ਬੈਠੇ ਉਹ ਇੰਨੇ ਅੱਕੇ, ਇੰਨੇ ਥੱਕੇ, ਇੰਨੇ ਉਦਾਸ ਹੋ ਗਏ ਕਿ ਉਹ ਆਪਣੀ ਉਦਾਸੀ ਨੂੰ ਦੂਰ ਕਰਨ ਵਾਸਤੇ ਸ਼ਰਾਬ ਦਾ ਸਹਾਰਾ ਲੈਣ ਲੱਗ ਪਏ। ਜਦੋਂ ਸ਼ਰਾਬ ਦਾ ਉਹ ਸਹਾਰਾ ਲੈਂਦੇ ਆ, ਇੰਨੀ ਸ਼ਰਾਬ ਪੀਂਦੇ ਆ, ਜਿਹੜੇ ਸਿਪਾਹੀ ਆ ਉਹ ਵੀ ਪੀਂਦੇ ਆ। ਗੁਲਾਬ ਸਿਉਂ ਭੰਗੀ ਤਾਂ ਸ਼ਰਾਬ ਪੀ ਪੀ ਕੇ ਫਰਵਰੀ ਅਠਾਰਾਂ ਸੌ ਇੱਕ ਦੇ ਵਿੱਚ ਖਤਮ ਹੋ ਜਾਂਦਾ ਕਟਾਣੀ ਪਿੰਡ ਦੇ ਅੰਦਰ। ਜਦੋਂ ਗੁਲਾਬ ਸਿਉਂ ਸ਼ਰਾਬ ਪੀਂਦਾ ਪੀਂਦਾ ਮਰ ਜਾਂਦਾ ਹੈ, ਜਿਹੜੀ ਇਹਦੀ ਫੌਜ ਸੀਗੀ, ਜਦੋਂ ਪਤਾ ਲੱਗਿਆ ਕਿ ਆਗੂ ਇਹ ਮਰ ਗਿਆ ਆ, ਤੇ ਇਹਦੀ ਫੌਜ ਸਾਰੀ ਵਾਪਸ ਚਲੀ ਗਈ। ਬਾਕੀ ਜਿਹੜੇ ਆਗੂ ਸੀਗੇ ਉਹ ਵੀ ਸ਼ਰਾਬ ਦੇ ਨਸ਼ੇ ਦੇ ਵਿੱਚ ਹਮੇਸ਼ਾ ਭਰੇ ਰਹਿੰਦੇ ਸੀਗੇ ਤੇ ਉਹਨਾਂ ਦੀ ਫੌਜ ਵੀ ਵਾਪਸ ਚਲੀ ਗਈ। ਇਸ ਤਰ੍ਹਾਂ ਜਿਹੜੇ ਲੋਕ ਕਬਜ਼ਾ ਕਰਨ ਆਏ ਸੀਗੇ ਉਹ ਵਾਪਸ ਚਲੇ ਗਏ। ਤੇ ਸੱਤ ਤਰੀਕ ਨੂੰ ਤੁਸੀਂ ਕਹਿ ਲਓ ਕਿ ਅੱਜ ਦੇ ਦਿਨ ਸੱਤ ਜੁਲਾਈ ਸਤਾਰਾਂ ਸੌ ਨੜਿਨਵੇਂ ਈਸਵੀ ਨੂੰ ਮਹਾਰਾਜਾ Ranjit Singh ਨੇ ਲਾਹੌਰ ਦੇ ਉੱਤੇ ਕਬਜ਼ਾ ਕੀਤਾ ਸੀਗਾ ਤੇ ਕਬਜ਼ਾ ਕਰਕੇ ਲਾਹੌਰ ਦਾ ਆਪ ਹਾਕਮ ਮਹਾਰਾਜਾ Ranjit Singh ਬਣਿਆ ਸੀਗਾ ਤੇ ਮਹਾਰਾਜਾ Ranjit Singh ਦੀ ਮਦਦ ਮਹਾਰਾਜਾ Ranjit Singh ਦੀ ਸੱਸ Sada Kaur ਨੇ ਕੀਤੀ ਸੀ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।